ਆਪਣਾ ਪਲੇ ਸਟੋਰ ਖੋਲ੍ਹ ਲਵਾਂਗੇ। ਪਲੇ ਸਟੋਰ 'ਤੇ ਜਾ ਕੇ ਆਪਾਂ Lipikar ਕੀਬੋਰਡ ਸਰਚ ਕਰਾਂਗੇ। ਸਰਚ ਰਿਜ਼ਲਟ ਦੇ ਵਿੱਚ ਬਹੁਤ ਸਾਰੇ Lipikar ਵੱਲੋਂ ਜਿਹੜੇ ਕੀਬੋਰਡ ਬਣਾਏ ਗਏ ਨੇ, ਉਹ ਆ ਜਾਣਗੇ। ਵੱਖ-ਵੱਖ ਲੈਂਗੁਏਜਿਸ ਵਾਸਤੇ ਹੈਗੇ ਨੇ। ਜਿਹੜਾ ਆਪਣਾ ਪੰਜਾਬੀ Lipikar ਕੀਬੋਰਡ ਹੈਗਾ, ਆਪਾਂ ਉਹਦੇ 'ਤੇ ਕਲਿੱਕ ਕਰਾਂਗੇ। ਉਸ ਤੋਂ ਬਾਅਦ ਪੰਜਾਬੀ Lipikar ਵਾਲਿਆਂ ਦਾ ਪੇਜ ਖੁੱਲ੍ਹ ਜਾਏਗਾ। ਇਹਦੇ ਵਿੱਚ ਖਾਸ ਗੱਲ ਇਹ ਹੈਗੀ ਹੈ ਕਿ ਇਹ ਕੰਟੇਨ ਐਡਸ ਹੈ ਤੇ ਇਨ ਐਪ ਪਰਚੇਜਿਸ ਹੈਗੀ ਹੈ, ਯਾਨੀ ਕਿ ਇਹਦੇ ਵਿੱਚ ਜਦੋਂ ਆਪਾਂ ਯੂਜ਼ ਕਰਨਾ ਹੈਗਾ ਤੇ ਉਦੋਂ ਐਡਸ ਆਉਣਗੀਆਂ, ਮਸ਼ਹੂਰੀਆਂ ਆਉਣਗੀਆਂ। ਜੇ ਤੁਸੀਂ ਨਹੀਂ ਚਾਹੁੰਦੇ ਹੈਗੇ ਤੇ 200 ਰੁਪਏ ਦੀ ਸਬਸਕ੍ਰਿਪਸ਼ਨ ਤੁਹਾਨੂੰ ਲੈਣੀ ਪਏਗੀ ਇੱਕ ਸਾਲ ਦੀ। ਤੁਸੀਂ ਪਹਿਲਾਂ ਇਸ ਐਪ ਨੂੰ ਯੂਜ਼ ਕਰਕੇ ਦੇਖ ਲਓ, ਜੇ ਤੁਹਾਨੂੰ ਵਧੀਆ ਲੱਗਦੀ ਹੈਗੀ ਹੈ ਤਾਂ ਤੁਸੀਂ 200 ਰੁਪਏ ਦੇ ਵਿੱਚ ਇਹਨੂੰ ਖਰੀਦ ਸਕਦੇ ਹੋ ਇੱਕ ਸਾਲ ਵਾਸਤੇ, ਜਿਹਦੇ ਵਿੱਚ ਕੋਈ ਐਡਸ ਨਹੀਂ ਆਉਣਗੀਆਂ। ਸੋ ਆਪਾਂ ਫਟਾਫਟ ਇਹਦੀ ਇੰਸਟਾਲੇਸ਼ਨ ਕਰ ਲੈਂਦੇ ਹੈਗੇ ਹਾਂ, ਉਸ ਤੋਂ ਬਾਅਦ ਇਹਨੂੰ ਟੈਸਟ ਕਰਕੇ ਦੇਖਾਂਗੇ। ਇਸ ਐਪ ਨੂੰ ਇੰਸਟਾਲ ਕਰਨ ਲਈ ਆਪਾਂ ਇੰਸਟਾਲ ਦਾ ਬਟਨ ਦੱਬ ਦੇਵਾਂਗੇ। ਇਹ ਲਗਭਗ 6 MB ਦੀ ਐਪ ਹੈਗੀ ਹੈ ਤੇ ਥੋੜ੍ਹੀ ਜਿਹੀ ਪ੍ਰੋਸੈਸਿੰਗ ਤੋਂ ਬਾਅਦ ਇਹ ਡਾਊਨਲੋਡ ਹੋ ਜਾਏਗੀ। ਡਾਊਨਲੋਡ ਹੋਣ ਤੋਂ ਬਾਅਦ ਆਪਾਂ ਇਹਨੂੰ ਇੰਸਟਾਲ ਕਰ ਲਾਂਗੇ। ਇੰਸਟਾਲੇਸ਼ਨ ਹੋਣ ਤੋਂ ਬਾਅਦ ਆਪਾਂ ਇਹਨੂੰ ਓਪਨ ਕਰ ਲਵਾਂਗੇ ਓਪਨ ਦਾ ਬਟਨ ਦੱਬ ਕੇ। ਇਸ ਤੋਂ ਬਾਅਦ ਸਾਨੂੰ ਛੋਟੀ ਮੋਟੀ ਸੈਟਿੰਗਸ ਕਰਨੀਆਂ ਪੈਣਗੀਆਂ। ਜਦੋਂ ਆਪਾਂ ਇਸ ਐਪ ਨੂੰ ਖੋਲ੍ਹਦੇ ਹਾਂ ਤਾਂ ਇੰਸਟਾਲ ਕੀਬੋਰਡ ਦਾ ਬਟਨ ਲੱਗਾ ਹੁੰਦਾ, ਉਹਨੂੰ ਆਪਾਂ ਟੈਪ ਕਰ ਦਾਂਗੇ ਔਰ ਲਿਸਟ ਦੇ ਵਿੱਚ ਜਾ ਕੇ ਜਿਹੜਾ ਹੈਗਾ Lipikar ਕੀਬੋਰਡ, ਉਹਦੇ ਉੱਤੇ ਆਪਾਂ ਉਹਨੂੰ ਇਨੇਬਲ ਕਰ ਦਾਂਗੇ ਟੈਪ ਕਰਕੇ। ਓਕੇ ਦੱਬ ਦਾਂਗੇ, ਫਿਰ ਦੁਬਾਰਾ ਓਕੇ ਦੱਬ ਦਾਂਗੇ ਔਰ ਫਿਰ ਇਨੇਬਲ ਕੀਬੋਰਡ ਆ ਜਾਏਗਾ। ਇਸ ਬਟਨ ਦੇ ਉੱਤੇ ਆਪਾਂ ਕਲਿੱਕ ਕਰਾਂਗੇ। ਇਸ ਤੋਂ ਬਾਅਦ ਜਿਹੜਾ ਵੀ ਆਪਾਂ ਕੀਬੋਰਡ ਯੂਜ਼ ਕਰਨਾ ਚਾਹੁੰਦੇ ਹਾਂ, ਜਿੱਦਾਂ ਕਿ ਹੁਣ ਆਪਾਂ Lipikar ਟੈਸਟ ਕਰਨਾ ਹੈਗਾ, ਇਸ ਕਰਕੇ Lipikar ਵਾਲਾ ਜਿਹੜਾ ਕੀਬੋਰਡ ਹੈਗਾ ਉਹਦੇ ਉੱਤੇ ਆਪਾਂ ਟਾਈਪ ਕਰਕੇ ਉਹਨੂੰ ਸਿਲੈਕਟ ਕਰ ਲਾਂਗੇ। ਉਸ ਤੋਂ ਬਾਅਦ ਇਨੇਬਲ ਵੋਇਸ ਟਾਈਪਿੰਗ ਦੇ ਉੱਤੇ ਕਲਿੱਕ ਕਰਾਂਗੇ ਤੇ allow display over other apps, ਇਹਦੇ ਉੱਤੇ ਆਪਾਂ ਟੈਪ ਕਰਕੇ ਇਹਨੂੰ ਇਨੇਬਲ ਕਰ ਦੇਵਾਂਗੇ। ਆਪਣੇ ਕੀਬੋਰਡ ਦੀ ਇੰਸਟਾਲੇਸ਼ਨ ਲਗਭਗ ਪੂਰੀ ਹੋ ਚੁੱਕੀ ਹੈ। ਹੁਣ ਤੁਸੀਂ ਕੋਈ ਵੀ ਐਸੀ ਐਪ ਖੋਲ੍ਹ ਲਓ ਜਿਹਦੇ ਵਿੱਚ ਤੁਸੀਂ ਪੰਜਾਬੀ ਟਾਈਪ ਕਰਕੇ ਦੇਖਣਾ ਚਾਹੁੰਦੇ ਹੋ। ਇਹਦੇ ਵਿੱਚ ਜਾ ਕੇ ਤੁਸੀਂ ਪੰਜਾਬੀ ਵਾਲੇ ਬਟਨ ਦੇ ਉੱਤੇ ਕਲਿੱਕ ਕਰਨਾ ਹੈ, ਉਸ ਤੋਂ ਬਾਅਦ ਮਾਈਕ ਵਾਲੇ ਬਟਨ ਦੇ ਉੱਤੇ ਕਲਿੱਕ ਕਰਨਾ ਹੈ ਤੇ ਇਹਨੇ ਤੁਹਾਡੇ ਤੋਂ ਪਰਮਿਸ਼ਨ ਮੰਗਣੀ ਹੈਗੀ ਹੈ। ਇਹਦੇ ਉੱਤੇ ਅਲਾਓ ਕਰਕੇ ਫਿਰ ਅਲਾਓ ਕਰ ਦੇਣਾ ਤੇ ਹੁਣ ਆਪਾਂ ਆਪਣੇ ਕੀਬੋਰਡ ਨੂੰ ਟੈਸਟ ਕਰ ਸਕਦੇ ਹੈਗੇ ਹਾਂ। ਚਲੋ ਹੁਣ ਆਪਾਂ ਇਹਦੀ ਵੋਇਸ ਟਾਈਪਿੰਗ ਨੂੰ ਟੈਸਟ ਕਰ ਲੈਂਦੇ ਹਾਂ ਕਿੱਦਾਂ ਰਹਿੰਦੀ ਹੈਗੀ ਹੈ। ਵੋਇਸ ਟਾਈਪਿੰਗ ਸ਼ੁਰੂ ਕਰਨ ਵਾਸਤੇ ਮਾਈਕ ਦੇ ਬਟਨ ਦੇ ਉੱਤੇ ਟੈਪ ਕਰੋ। ਇਸ ਤੋਂ ਬਾਅਦ ਤੁਸੀਂ ਵੱਧ ਤੋਂ ਵੱਧ 14 ਸੈਕਿੰਡ ਦਾ ਡਾਇਲੋਗ ਬੋਲ ਸਕਦੇ ਹੋ, ਜਿਹਨੂੰ ਕਿ ਇਹ ਟੈਕਸਟ ਵਿੱਚ ਕਨਵਰਟ ਕਰ ਦੇਗਾ। ਚਲੋ ਹੁਣ ਟੈਸਟ ਕਰਕੇ ਦੇਖਦੇ ਹਾਂ।
ਹੁਣ ਮੈਂ ਇਸ ਕੀਬੋਰਡ ਨੂੰ ਟੈਸਟ ਕਰ ਰਿਹਾ ਹਾਂ। ਦੇਖਦੇ ਹਾਂ ਇਹਦੀ ਐਕਿਊਰੇਸੀ ਕਿੰਨੀ ਕੁ ਹੈ। ਕੀ ਇਹ ਮੇਰੀ ਆਵਾਜ਼ ਪਛਾਣ ਸਕਦਾ ਹੈ?
ਸੋ ਤੁਸੀਂ ਇਹਦਾ ਰਿਜ਼ਲਟ ਦੇਖ ਸਕਦੇ ਹੋ, ਕਾਫੀ ਐਕਿਊਰੇਸੀ ਹੈਗੀ ਹੈ, ਕੋਈ ਜ਼ਿਆਦਾ ਗਲਤੀ ਨਹੀਂ ਆਈ ਹੈਗੀ। ਤਾਂ